रिवाइज़ रिवाइज़ करो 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 उन्नी दिन हो गए साढ़े पी टीयू के टेक्नीकल टीचर नू ਆਪਣੀ ਗੱਲ ਰੱਖਦੇ ਹੋਏ ਪਹਿਲਾਂ ਸਰਕਾਰ ਨੇ ਗੱਲ ਨਹੀਂ ਮੰਨੀ ਕਿਉਂਕਿ UGC ਨੇ ਪੇ ਸਕੇਲ ਇਹਨਾਂ ਦਾ ਰਿਵਾਈਜ਼ ਕੀਤਾ ਉਹ ਟੀਚਿੰਗ ਸਟਾਫ ਨੂੰ ਬਾਕੀ ਡਿਪਾਰਟਮੈਂਟਸ ਦੇ ਸਾਰਿਆਂ ਨੂੰ ਮਿਲ ਗਿਆ ਜਿਹੜੇ ਸਾਡੇ ਆਈਟੀਆਈ ਹੋਰ ਜਿਹੜੇ ਹਾਇਰ ਐਜੂਕੇਸ਼ਨ ਹੋ ਗਿਆ ਉਹ ਡਿਪਲੋਮਾ ਜਿਹੜੇ ਕਰਾਉਂਦੇ ਸਾਡੇ ਆਈਟੀਆਈਜ਼ ਉਹਨਾਂ ਨੂੰ ਮਿਲ ਗਿਆ ਪੀਟੀਯੂ ਤੇ ਟੈਕਨੀਕਲ ਸਟਾਫ ਜਿਹੜਾ ਆ ਟੈਕਨੀਕਲ ਐਜੂਕੇਸ਼ਨ ਦੇ ਇਹਨਾਂ ਨੂੰ ਕਰੀ 280 ਟੀਚਰਸ ਨੂੰ ਇਹ ਬੈਨੀਫਿਟ ਨਹੀਂ ਮਿਲਿਆ ਔਰ ਮੈਂ ਸਮਝਦਾ ਜਿੱਤੇ ਹਜ਼ਾਰਾਂ ਟੀਚਰਸ ਬੈਨੀਫਿਟ ਲੈ ਜਾਣ 280 ਨੂੰ ਕਿਉਂ ਛੱਡੋ 22 ਚਾਂਸਲਰ ਦਾ ਰਿਵਾਈਜ਼ ਹੋ ਗਿਆ ਸਕੇਲ ਉੱਪਰ ਦੇ ਸਟਾਫ ਦਾ ਹੋ ਗਿਆ ਨਾਨ ਟੀਚਿੰਗ ਸਟਾਫ ਦਾ ਹੋ ਗਿਆ ਤੇ 280 ਜਿਹੜੇ ਟੀਚਿੰਗ ਸਟਾਫ ਆ ਟੈਕਨੀਕਲ ਐਜੂਕੇਸ਼ਨ ਦੇ ਟੈਕਨੀਕਲ ਉਹ ਰਹਿ ਜਾਣ ਇਹ ਮਾੜੀ ਗੱਲ ਹੈ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਡਿਪਾਰਟਮੈਂਟ ਨੂੰ ਸੋਚਣਾ ਚਾਹੀਦਾ ਔਰ ਮੈਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਦੀ ਸਮੱਸਿਆ ਵਾ ਸੁਣ ਲਈ ਆ ਤੇ ਮੈਂ ਲਿਖਾਂਗਾ ਵੀ ਸਾਡੇ ਸੈਕਟਰੀ ਹਾਇਰ ਐਜੂਕੇਸ਼ਨ ਨੂੰ ਕਿ ਭਾਈ ਇਹਨਾਂ ਨੂੰ ਕਿਉਂ ਪਾਂਝੇ ਰੱਖਿਆ ਗਿਆ ਹੁਣ ਗੱਲ ਇਹ ਹੈ ਕਿ ਵੀ ਜੇ ਅੱਜ ਅਜਾਪਾ ਹਾਲ ਲਿਖੀਏ ਨਾ ਚਾਹੇ ਦੇਸ਼ 'ਚ ਹੈ ਤੇ ਚਾਹੇ ਵਿਦੇਸ਼ 'ਚ ਹੈ ਸਾਡੇ ਜਿਹੜੇ ਬੱਚੇ ਇੱਥੇ ਆ ਉਹ ਜਿਨ੍ਹਾਂ ਨੂੰ ਆ ਟੈਕਨੀਕਲ ਸਕਿੱਲ ਸਕਿੱਲ ਡਿਵੈਲਪਮੈਂਟ ਸਕਿੱਲ ਡਿਵੈਲਪਮੈਂਟ ਦੀ ਲੋੜ ਹੈ ਔਰ ਇਹ ਕੀ ਇਹ ਕਿਹੜਾ ਸਟਾਫ ਹੈ ਸਕਿੱਲ ਡਿਵੈਲਪਮੈਂਟ ਵਾਲਾ ਇਹ ਟੈਕਨੀਕਲ এডਿਕੇਸ਼ਨ ਵਾਲਾ ਤਾਂ ਮੇਰਾ ਮਤਲਬ ਹੈ ਕਿ ਵਿਦੇਸ਼ ਚਲ ਜਾਓ ਉੱਥੇ ਲੋਕ ਕਹਿੰਦੇ ਕਿ ਭਾਈ ਮੈਨੂੰ ਨੌਕਰੀ ਲਵਾ ਦੇ ਮੈਂ ਪਿੱਛੇ ਕੈਨੇਡਾ ਗਿਆ ਪਿਆ ਬੱਚੇ ਮਿਲੇ ਉਹਨਾਂ ਜਿਹੜੇ ਬੰਦੇ ਜਿਨ੍ਹਾਂ ਕੋਲ ਏਮਪਲੋਏ ਕਰਨੇ ਆ ਏਮਪਲੋਇਮੈਂਟ ਦੇਣੀ ਆ ਉਹ ਕਹਿੰਦੇ ਯਾਰ ਇਹਨਾਂ ਨੂੰ ਕੰਮ ਨਹੀਂ ਆਉਂਦਾ ਸੋ ਮੇਰਾ ਮਤਲਬ ਹੈ ਤਰਜੀਹ ਜਿਹੜੀ ਆ ਇਹ ਟੈਕਨੀਕਲ ਐਜੂਕੇਸ਼ਨ ਸਕਿੱਲ ਡਿਵੈਲਪਮੈਂਟ ਸਰਕਾਰਾਂ ਦੀ ਇੱਧਰ ਨੂੰ ਹੋਣੀ ਚਾਹੀਦੀ ਆ ਔਰ ਜੇ ਅਸੀਂ 280 ਜਿਹੜੇ ਸਾਡੇ ਟੀਚਰਸ ਨੇ ਅੱਛਾ ਹੋਰ ਹੋਰ ਵਧੀਆ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਪ੍ਰੋਮੋਸ਼ਨਸ ਵੀ ਇਹਨਾਂ ਦੀਆਂ ਕਾਫੀ ਸਮੇਂ ਤੋਂ ਰੁਕਿਆ ਹੈ ਹੁਣ ਹੁੰਦਾ ਕੀ ਆ ਹੁੰਦਾ ਇਹ ਆ ਕਿ ਵੀ ਜਿਹੜਾ ਜੇ ਪ੍ਰੋਮੋਸ਼ਨਸ ਹੋਣਗੀਆਂ ਤੇ ਫਿਰ ਇਹਨਾਂ 'ਚੋ ਕੋਈ ਨਾ ਕੋਈ ਰਜਿਸਟਰਰ ਲੱਗੂਗਾ ਇਹਨਾਂ 'ਚੋ ਕੋਈ ਨਾ ਕੋਈ ਚਾਂਸਲਰ ਲੱਗੂਗਾ ਆਪਾਂ ਇਹਨਾਂ ਦਾ ਫਿਊਚਰ ਕਿਨਾ ਖਰਾਬ ਕਰ ਰਹੇ ਆ ਜੇ ਕੰਪਿਊਟਰ ਕੰਪੀਟੈਂਟ ਹੋਣਗੇ ਤਾਂ ਇਹ ਲੱਗਣਗੇ ਨਾ ਲੇਕਿਨ ਜੇ ਅਸੀਂ ਉਹਨੂੰ ਆਪਣੇ ਆਪ ਨੂੰ ਉਸ ਲੈਵਲ ਤੇ ਲਿਜਾਣ ਦਾ ਮੌਕਾ ਹੀ ਨਹੀਂ ਦਿੰਦੇ ਪ੍ਰਮੋਟ ਹੀ ਨਹੀਂ ਕਰਦੇ ਤੇ ਫਿਰ ਉਹ ਵਿਚਾਰੇ ਕਿਧਰੋਂ ਪੰਜਾਬ ਦੀ ਸੇਵਾ ਕਰਨਗੇ ਸੋ ਮੈਂ ਸਮਝਦਾ ਬੜਾ ਜ਼ਰੂਰੀ ਆ ਕਿ ਸਰਕਾਰ ਨੂੰ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਆ ਔਰ ਇਹ ਛੋਟੀ ਜੀ ਸਮੱਸਿਆ ਇਹਨੂੰ ਅਡਰੈਸ ਕਰਨਾ ਚਾਹੀਦਾ ਔਰ ਮੈਂ ਇਹਨਾਂ ਨਾਲ 1 ਕਿਲੋ ਬੜਾ ਖੁਸ਼ ਆ ਇਹ ਵੇਖੋ ਇਹ ਕੰਮ ਵੀ ਕਰ ਰਿਹਾ ਤੇ ਆਪਣਾ ਰੋਸ ਵੀ ਪ੍ਰਗਟ ਕਰ ਰਿਹਾ ਇਹ ਲੰਚ ਟਾਈਮ ਦੇ ਵਿੱਚ ਆਪਣਾ ਰੋਸ ਪ੍ਰਗਟ ਕਰ ਰਿਹਾ ਟੀਚਿੰਗ ਰੈਗੂਲਰ ਰਿਹਾ ਔਰ ਵੀ ਜਿਹੜੀ ਡਿਊਟੀਆਂ ਆ ਪਰਫਾਰਮ ਕਰ ਰਿਹਾ ਤੁਹਾਡਾ ਮੈਂ ਧੰਨਵਾਦੀਆਂ ਵੀ ਸਾਰਿਆਂ ਦਾ ਇੱਕ ਅੱਛੀ ਸੋਚਣਾ ਤੁਸੀਂ ਆਪਣੀ ਆਪਣੇ ਅੰਦੋਲਨ ਨੂੰ ਚਲਾ ਰਹੇ ਹੋ